ਹਾਂਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗਲੇ ਦੇ ਉੱਪਰ ਗੁੰਮ ਕਰਕੇ ਲੈਸ ਕਿਵੇਂ ਲਗਾਈ ਦੀ ਉਹ ਦੱਸਾਂਗੇ। ਸਭ ਤੋਂ ਪਹਿਲਾਂ ਗਲੇ ਨੂੰ ਪੇਸਟ ਕਰਕੇ ਕੱਪੜੇ ਦੇ ਉੱਪਰ ਫੋਲਡਿੰਗ ਕਰ ਲੈਣੀ ਆ ਤੇ ਇਸ ਤਰ੍ਹਾਂ ਆਪਾਂ ਇੱਕ ਸਿਲਾਈ ਲਗਾ ਲੈਣੀ ਆ। ਜਿਹੜੀ ਸਿਲਾਈ ਲਗਾਉਣੀ ਆ ਉਹ ਬਿਲਕੁਲ ਗਲੇ ਦੇ ਨਾਲ ਨਾਲ ਲਗਾਉਣੀ ਆ। ਵੇਖੋ, ਆਪਣੀ ਸਿਲਾਈ ਜਿਹੜੀ ਗਲੇ ਦੇ ਬਿਲਕੁਲ ਨਾਲ ਨਾਲ ਲੱਗ ਗਈ ਆ। ਬੈਕ ਸਾਈਡ ਤੋਂ ਆਪਾਂ ਨੂੰ ਹੁਣ ਸਿਲਾਈ ਨਜ਼ਰ ਆ ਰਹੀ ਆ। ਜੇ ਤੁਸੀਂ ਚਾਹੋ ਤਾਂ ਚੌਕ ਦੇ ਨਾਲ ਵੀ ਤੁਸੀਂ ਮਾਰਕਿੰਗ ਕਰ ਸਕਦੇ ਆ, ਪਰ ਇਹ ਤਰੀਕਾ ਆਸਾਨ ਆ। ਹੁਣ ਆਪਾਂ ਇਸੇ ਸਿਲਾਈ ਦੇ ਉੱਪਰ ਆਪਣੀ ਲੈਸ ਰੱਖ ਕੇ ਸਿਲਾਈ ਲਗਾਵਾਂਗੇ। ਲੈਸ ਦੀ ਜਿਹੜੀ ਸਿੱਧੀ ਸਾਈਡ ਹੁੰਦੀ ਆ ਉਹ ਆਪਾਂ ਉੱਪਰ ਨੂੰ ਰੱਖਣੀ ਆ। ਇਸ ਤਰ੍ਹਾਂ ਆਪਾਂ ਪੂਰੇ ਗਲੇ ਤੇ ਲੈਸ ਲਗਾ ਲਵਾਂਗੇ। ਬਿਲਕੁਲ ਸਿਲਾਈ ਦੇ ਉੱਪਰ ਉੱਪਰ ਆਪਾਂ ਲੈਸ ਰੱਖ ਕੇ ਸਿਲਾਈ ਲਗਾਉਣੀ ਆ। ਲੈਸ ਆਪਣੀ ਲੱਗ ਚੁੱਕੀ ਆ। ਬੈਕ ਸਾਈਡ ਤੇ ਵੀ ਦੇਖੋ, ਆਪਣੀ ਬਿਲਕੁਲ ਸਿਲਾਈ ਦੇ ਉੱਪਰ ਸਿਲਾਈ ਆਈ ਆ। ਲੈਸ ਆਪਣੀ ਬਿਲਕੁਲ ਸਹੀ ਤਰ੍ਹਾਂ ਲੱਗੀ ਆ। ਹੁਣ ਆਪਾਂ ਗਲੇ ਦਾ ਸੈਂਟਰ ਕਰਕੇ ਇੱਕ ਕੱਟ ਲਗਾ ਲੈਣਾ। ਉਸ ਤੋਂ ਬਾਅਦ ਆਪਾਂ ਜਿਹੜਾ ਕਮੀਜ਼ ਆ ਉਹਦੇ ਉੱਪਰ ਆਪਾਂ ਗਲੇ ਨੂੰ ਰੱਖ ਕੇ ਕਮੀਜ਼ ਦਾ ਸੈਂਟਰ ਕਰਕੇ ਇਹ ਵਾਲੀ ਸਿਲਾਈ ਲਗਾ ਲੈਣੀ, ਜਿੱਦਾਂ ਆਪਾਂ ਨਾਰਮਲ ਗਲੇ ਦੀ ਲਗਾਉਂਦੇ ਹਾਂ। ਬਿਲਕੁਲ ਜਿੱਦਾਂ ਨਾਰਮਲ ਗਲਾ ਬਣਾਈਦਾ ਵਾ, ਉਸੇ ਤਰ੍ਹਾਂ ਆਪਾਂ ਇਹ ਵਾਲਾ ਗਲਾ ਬਣਾਉਣਾ। ਹੁਣ ਇਸ ਤਰ੍ਹਾਂ ਆਪਾਂ ਸਿਲਾਈ ਦੇ ਉੱਪਰ ਸਿਲਾਈ ਲਗਾਈ ਜਾਣੀ ਆ, ਬਿਲਕੁਲ ਹੌਲੀ ਹੌਲੀ। ਸਿਲਾਈ ਆਪਣੀ ਲੱਗ ਗਈ ਤੇ ਨਾਰਮਲ ਜਿੱਦਾਂ ਆਪਾਂ ਗਲੇ ਦੀ ਕਟਿੰਗ ਕਰ ਲਈਦੀ ਆ, ਉਸੇ ਤਰ੍ਹਾਂ ਆਪਾਂ ਹੁਣ ਕਟਿੰਗ ਕਰ ਲੈਣਾ ਜਿਹੜਾ ਐਕਸਟਰਾ ਫੈਬਰਿਕ ਹੁੰਦਾ।
ਕਟਿੰਗ ਕਰਨ ਤੋਂ ਬਾਅਦ ਆਪਾਂ ਇਸ ਤਰ੍ਹਾਂ ਛੋਟੇ ਛੋਟੇ ਕੱਟ ਲਗਾ ਲੈਣੇ ਆ ਤਾਂ ਕਿ ਆਪਣੇ ਗਲ ਦੇ ਵਲ ਨਾ ਆਉਣ। ਹੁਣ ਆਪਾਂ ਸਿੱਧੀ ਸਾਈਡ ਕਰ ਲੈਣੀ ਆ ਇਸ ਤਰ੍ਹਾਂ ਤੇ ਆਪਾਂ ਬੈਠਵੀਂ ਸਿਲਾਈ ਲਗਾ ਦੇਣੀ ਆ। ਪੂਰੇ ਗਲੇ ਦੇ ਉੱਪਰ ਆਪਾਂ ਇਸ ਤਰ੍ਹਾਂ ਬਿਲਕੁਲ ਪੈਰ ਪੈਰ ਦੀ ਸਿਲਾਈ ਲਗਾਉਣੀ ਆ। ਸਿਲਾਈ ਆਪਣੀ ਲੱਗ ਗਈ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਆਪਣਾ ਗਲਾ ਜਿਹੜਾ ਉਹ ਬਣ ਕੇ ਬਿਲਕੁਲ ਤਿਆਰ ਆ। ਬਹੁਤ ਹੀ ਫਿਨਿਸ਼ਿੰਗ ਦੇ ਨਾਲ ਬਣਿਆ ਵਾ ਤੇ ਬਹੁਤ ਹੀ ਆਸਾਨ ਆ। ਉਮੀਦ ਆ ਕਿ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਤੁਹਾਡੇ ਲਈ ਯੂਜ਼ਫੁਲ ਰਹੇਗੀ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।